ਮੈਂ ਹਰਵਿੰਦਰ ਸਿੰਘ ਖੁਜਾਲਾ, ਕਿਸਾਨ ਮਜ਼ਦੂਰ ਨੌਜਵਾਨ ਏਕਤਾ ਪੰਜਾਬ। ਅਸੀਂ ਇੱਥੇ ਅੱਜ ਖਨੌਰੀ ਬਾਰਡਰ ਪਹੁੰਚੇ ਹਾਂ ਔਰ ਤਕਰੀਬਨ 40 ਤੋਂ 50 ਸਿੰਘਾਂ ਦਾ ਜਥਾ ਸਾਡਾ ਪਹੁੰਚਿਆ ਇੱਥੇ। ਸਰਦਾਰ ਮੰਗਲ ਸਿੰਘ ਧੀਰਾ ਸਕੱਤਰ, ਹਰਭਜਨ ਸਿੰਘ ਨੱਤ, ਸ਼ੇਰੇ ਪੰਜਾਬ ਸਿੰਘ ਕਾਹਲੋਂ, ਇਹਨਾਂ ਦੀ ਅਗਵਾਈ ਦੇ ਵਿੱਚ। ਸਾਡੇ ਆਉਣ ਦਾ ਸਭ ਤੋਂ ਵੱਡਾ ਜਿਹੜਾ ਮਕਸਦ ਸੀਗਾ, ਜਿਸ ਤਰੀਕੇ ਨਾਲ ਪਿਛਲੇ ਕਾਫੀ ਦਿਨਾਂ ਤੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਦੇ ਉੱਪਰ ਬੈਠੇ ਨੇ, ਕਿਸਾਨੀ ਨੂੰ ਬਚਾਉਣ ਵਾਸਤੇ ਆਪਣੀ ਜ਼ਿੰਦਗੀ ਦਾਅ ਤੇ ਲਾ ਦਿੱਤੀ। ਅਸੀਂ ਤੇ ਸਾਰੇ, ਮੈਂ ਸਾਰੇ ਯੂਥ ਨੂੰ ਅਪੀਲ ਕਰਦਾ, ਆਪਣੇ ਭਰਾਵਾਂ ਨੂੰ ਅਪੀਲ ਕਰਦਾ, ਕਿਸੇ ਨਾ ਕਿਸੇ ਰੂਪ ਦੇ ਵਿੱਚ ਇੱਥੇ ਹਾਜ਼ਰੀ ਜ਼ਰੂਰ ਭਰੀਏ, ਵੱਡੀ ਗਿਣਤੀ ਇੱਥੇ ਲੈ ਕੇ ਆਈਏ। ਜੇ ਆਪਣੀ ਕਿਸਾਨੀ ਨੂੰ ਬਚਾਉਣਾ, ਆਪਣੀ ਨੌਜਵਾਨੀ ਨੂੰ ਬਚਾਉਣਾ, ਇੱਥੇ ਜ਼ਰੂਰ ਪਹੁੰਚੀਏ। ਔਰ ਮੋਰਚਾ ਪਹਿਲਾਂ ਨਾਲੋਂ ਬਹੁਤ ਚੜ੍ਹਦੀ ਕਲਾ ਦੇ ਵਿੱਚ ਆ। ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਆ ਰਹੇ ਨੇ, ਜਥੇਬੰਦੀਆਂ ਇੱਥੇ ਆ ਰਹੀਆਂ ਨੇ, ਆਪ ਮੁਹਾਰੇ ਵੀ ਤੁਰ ਰਹੇ ਆ। ਔਰ ਵਾਹਿਗੁਰੂ ਅੱਗੇ ਆਸ, ਵਾਹਿਗੁਰੂ ਅੱਗੇ ਬੇਨਤੀ ਕਰਦੇ ਆ ਤੇ ਸਾਨੂੰ ਆਸ ਵੀ ਆ, ਜਿਸ ਤਰੀਕੇ ਨਾਲ ਦਿੱਲੀ ਲੋਕ ਸ਼ੰਭੂ ਸਿੰਘੂ ਬਾਰਡਰ 'ਚ ਆਪ ਮੁਹਾਰੇ ਤੁਰੇ ਸੀਗੇ, ਉਸੇ ਤਰੀਕੇ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਇੱਥੇ ਵੀ ਹੁਣ ਪਹੁੰਚਣਗੇ ਤੇ ਪਹੁੰਚ ਵੀ ਰਹੇ ਆ। ਇਸੇ ਚੀਜ਼ ਨੂੰ ਲੈ ਕੇ ਅਸੀਂ ਜਥਾ ਇੱਥੇ ਲੈ ਕੇ ਆਏ ਆ। ਆਉਣ ਵਾਲੇ ਦਿਨਾਂ ਵਿੱਚ ਸਾਡੀਆਂ ਵਾਰੀਆਂ ਵੀ ਲੱਗਣਗੀਆਂ ਤੇ ਜਥੇ ਇਸੇ ਤਰੀਕੇ ਨਾਲ ਖਨੌਰੀ ਦੇ ਵਿੱਚ ਆਉਂਦੇ ਰਹਿਣਗੇ।
ਪ੍ਰਧਾਨ ਬਟਾਲਾ ਬਲਾਕ ਕਿਸਾਨ ਮਜ਼ਦੂਰ ਨੌਜਵਾਨ ਏਕਤਾ ਪੰਜਾਬ। ਅੱਜ ਅਸੀਂ ਆਪਣੀ ਜਥੇਬੰਦੀ ਲੈ ਕੇ ਖਨੌਰੀ ਬਾਰਡਰ ਪਹੁੰਚੇ ਹਾਂ ਤੇ ਡੱਲੇਵਾਲ ਸਾਹਿਬ ਜਿਹੜੇ ਪਿਛਲੇ 17 ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠੇ, ਉਹਨਾਂ ਦੇ ਸਮਰਥਨ ਤੇ ਪਹੁੰਚੇ ਹਾਂ।
ਆਸ ਕਰਦੇ ਹਾਂ, ਪੂਰੇ ਪੰਜਾਬ ਤੋਂ, ਪੂਰੇ ਦੇਸ਼ ਭਰ ਤੋਂ ਇਹ ਆਸ ਕਰਦੇ ਹਾਂ ਕਿ ਤੁਹਾਨੂੰ ਸਾਰਿਆਂ ਨੂੰ ਮਿਲ ਕੇ ਇੱਥੇ ਡੱਲੇਵਾਲ ਸਾਹਿਬ ਦੇ ਜਿਹੜੇ ਖਨੌਰੀ ਬਾਰਡਰ ਤੇ ਉਹ ਭੁੱਖ ਹੜਤਾਲ ਤੇ ਬੈਠੇ ਤੇ ਹਾਜ਼ਰੀ ਭਰਨੀ ਚਾਹੀਦੀ ਹੈ ਤੇ ਆਪਣੇ ਇਸ ਮੋਰਚੇ ਨੂੰ ਮਜ਼ਬੂਤ ਕਰੀਏ, ਕਿਉਂਕਿ ਦਿੱਲੀ ਤੋਂ ਬਾਅਦ ਸ਼ਾਇਦ ਪਹਿਲੀ ਵਾਰੀ ਫਿਰ ਇਸ ਤਰ੍ਹਾਂ ਹੋਇਆ ਕਿ ਇਹ ਮੋਰਚਾ ਜਿਹੜਾ ਮਜ਼ਬੂਤ ਹੋਇਆ। ਇਸ ਤੋਂ ਪਹਿਲਾਂ ਵੀ ਅਸੀਂ ਆਪਣੀ ਜਥੇਬੰਦੀ ਨਾਲ ਹਾਜ਼ਰੀ ਭਰ ਚੁੱਕੇ ਹਾਂ ਤੇ ਗਾਂਹ ਵੀ ਰੈਗੂਲਰ ਸਾਡੀ ਕੋਸ਼ਿਸ਼ ਹੋਊਗੀ ਕਿ ਟਰਮ ਬਣਾ ਕੇ ਅਸੀਂ ਆਪਣੀ ਜਥੇਬੰਦੀ ਨੂੰ ਇੱਥੇ ਭੇਜਦੇ ਰਹੀਏ ਤਾਂ ਕਿ ਯੋਗਦਾਨ ਪੈ ਸਕੇ ਤੇ ਸੈਂਟਰ ਸਰਕਾਰ ਦੇ ਉੱਤੇ ਆਪਣਾ ਦਬਾਅ ਪਾ ਸਕੀਏ ਕਿ ਡੱਲੇਵਾਲ ਸਾਹਿਬ ਜਿਹੜੇ ਸਾਡੇ ਹੱਕਾਂ ਨੂੰ ਲੈ ਕੇ ਇੱਥੇ ਪਿਛਲੇ 17 ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠੇ ਆ, ਉਹਨਾਂ ਦਾ ਸਾਥ ਦੇ ਸਕੀਏ ਤੇ ਜਿਸ ਮੰਗਾਂ ਨੂੰ ਲੈ ਕੇ, ਜਿਹੜੀ ਸਾਡੀ ਕਿਸਾਨੀ ਮੰਗਾਂ, ਪੰਜਾਬ ਦੇ ਹੱਕਾਂ ਵਾਸਤੇ ਜਿਹੜੇ ਬੈਠੇ ਆ, ਉਹਦੇ ਵਿੱਚ ਅਸੀਂ ਜਿੱਤ ਪ੍ਰਾਪਤ ਕਰ ਸਕੀਏ, ਸੈਂਟਰ ਸਰਕਾਰ ਤੇ ਆਪਣਾ ਦਬਾਅ ਪਾ।
ਚਲੋ ਜੀ। ਮੈਂ ਭਗਤ ਸਿੰਘ ਨੱਤ, ਕਿਸਾਨ ਮਜ਼ਦੂਰ ਨੌਜਵਾਨ ਏਕਤਾ। ਅੱਜ ਅਸੀਂ ਖਨੌਰੀ ਬਾਰਡਰ ਤੇ ਪਹੁੰਚੇ ਹਾਂ। ਸਾਡਾ 50-60 ਤੋਂ ਵੱਧ ਜਥਾ ਪਹੁੰਚਾ ਵਾ। ਅਸੀਂ ਸਾਰੇ ਭਰਾਵਾਂ ਨੂੰ ਜਿਹੜੇ ਪਿੰਡ ਬੈਠੇ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਖਨੌਰੀ ਬਾਰਡਰ ਤੇ ਵੱਧ ਤੋਂ ਵੱਧ ਸੰਗਤ ਪਹੁੰਚੋ। ਜੋ ਸਰਕਾਰ ਸਾਡੇ ਤੇ ਤਸ਼ੱਦਦ ਕਰ ਰਹੀ ਆ, ਉਹਨੂੰ ਝੁਕਾਉਣ ਵਾਸਤੇ ਜਲਦੀ ਤੋਂ ਜਲਦੀ ਇਹ ਬਾਰਡਰ ਤੇ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕਿਸਾਨ ਮਜ਼ਦੂਰ ਨੌਜਵਾਨ ਏਕਤਾ ਪੰਜਾਬ, ਅੱਜ ਅਸੀਂ ਖਨੌਰੀ ਬਾਰਡਰ ਤੇ ਆਪਣਾ 40 ਤੋਂ 50 ਆਦਮੀਆਂ ਦਾ ਜਥਾ ਲੈ ਕੇ ਪਹੁੰਚੇ ਹਾਂ। ਔਰ ਆਪ ਸਭ ਨੂੰ ਪਤਾ ਹੀ ਹੈ ਕਿ ਪਿਛਲੇ 17 ਦਿਨ ਤੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਮਰਨ ਵਰਤ ਤੇ ਬੈਠੇ ਆ, ਪਰ ਸਰਕਾਰ ਦੇ ਸਿਰ ਤੇ ਜੂੰ ਨਹੀਂ ਸਰਕ ਰਹੀ। ਸੋ ਇਸ ਅੰਦੋਲਨ ਨੂੰ ਹੋਰ ਵੀ ਤੇਜ਼ ਕਰਨ ਲਈ ਮੈਂ ਸਭ ਜਿੰਨੀਆਂ ਜਥੇਬੰਦੀਆਂ, ਸਮਾਜ ਸੇਵੀ, ਸਭ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਸਾਰੇ ਵੱਧ ਤੋਂ ਵੱਧ ਆਪਣਾ ਯੋਗਦਾਨ ਦਿਓ ਔਰ ਵੱਧ ਤੋਂ ਵੱਧ ਹਾਜ਼ਰੀ ਲਵਾਓ। ਆਪਣੇ ਗਿਲੇ ਸ਼ਿਕਵੇ ਬਾਅਦ ਵਿੱਚ ਹੱਲ ਹੋ ਜਾਣਗੇ, ਪਹਿਲਾਂ ਇਹ ਅੰਦੋਲਨ ਜਿੱਤਣਾ ਜ਼ਰੂਰੀ ਹੈ।
ਮਜ਼ਦੂਰ ਨੌਜਵਾਨ ਏਕਤਾ, ਅਸੀਂ ਅੱਜ ਖਨੌਰੀ ਬਾਰਡਰ ਤੇ ਪਹੁੰਚੇ ਹਾਂ। 40-50 ਬੰਦਿਆਂ ਦਾ ਜਥਾ ਲੈ ਕੇ ਆਏ ਅਸੀਂ ਤੇ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਖਨੌਰੀ ਬਾਰਡਰ ਤੇ ਪਹੁੰਚੋ, ਡੱਲੇਵਾਲ ਦੀ ਅਗਵਾਈ ਦੇ ਵਿੱਚ ਉਹਦਾ ਸਮਰਥਨ ਕਰੋ ਆਣ ਕੇ। ਉਹਦਾ 18 ਦਿਨ ਤੋਂ ਮਰਨ ਵਰਤ ਤੇ ਬੈਠੇ ਨੇ, ਉਹਨਾਂ ਦਾ 12-13 ਕਿਲੋ ਵਜ਼ਨ ਵੀ ਘੱਟ ਹੋ ਗਿਆ ਵਾ, ਉਹ ਸਾਡੇ ਲਈ ਬੈਠੇ ਨੇ, ਜ਼ਰੂਰ ਪਹੁੰਚੋ ਇੱਥੇ।
ਇੱਕੋ ਮਿੰਟ, ਇੱਕੋ ਮਿੰਟ, ਫੜ ਕੇ ਰੱਖਿਓ।
ये देखो, ऐसा मालिश, सेक मालिश सुबह
ਥੱਲਿਓਂ ਥੱਲੇ ਨੁੱਕਰ ਖਿੱਚੋ ਨਾ ਥੋੜ੍ਹੀ ਜਿਹੀ। ਹਾਂ।
निकाल देगा ਮੁੜ ਕੇ।
ਇਹ ਲੈ, ਆ ਲੈ ਬਈ।
ये सारा गरम गरम तेल पर्चे के साथ पर्चा निकाल नंबर के।
ਭਾਈ, ਮੇਰੇ ਤੇ ਪਰਚਾ ਹੋ ਜਾਣਾ ਫੇਰ। ਮੇਰੇ ਤੇ ਪਰਚਾ ਹੋ ਜਾਣਾ ਜੇ ਮੈਂ ਨਾਲ ਆਇਆ।
ਇੱਥੇ ਪਿਛਲੇ ਲੰਬੇ ਸਮੇਂ ਤੋਂ 23 ਫਸਲਾਂ ਦੇ ਐਮਐਸਪੀ ਲੈਣ ਲਈ ਮੋਰਚਾ ਲੱਗਾ। ਖਨੌਰੀ ਵਿੱਚ ਖੜੇ ਆ।
ਪੂਰੇ ਝੂਲਦੇ ਆ। ਓਕੇ ਭਾਈ।
ਹੋ ਗਈ।